ਪੜ੍ਹ ਪੜ੍ਹ ਆਲਮ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਰ ਮਸੀਦ, ਕਦੇ ਮਨ ਆਪਣੇ ਵਿੱਚ ਵੜਿਆ ਹੀ ਨਹੀਂ। ਜੋ ਗੱਲ ਬੁੱਲੇ ਸ਼ਾਹ ਜੀ ਆਪਾਂ ਨੂੰ ਤਿੰਨ ਸੌ ਸਾਲ ਪਹਿਲਾਂ ਸਮਝਾਉਣਾ ਚਾਹੁੰਦੇ ਸੀ, ਉਹੀਓ ਗੱਲ ਇੱਕ ਵੈਸਟ ਦੇ ਬੜੇ ਫੇਮਸ ਸਾਈਕੋਲੋਜਿਸਟ Carl Jung ਜੀ ਆਪਾਂ ਨੂੰ ਸੌ ਸਾਲ ਪਹਿਲਾਂ ਸਮਝਾਉਣਾ ਚਾਹੁੰਦੇ ਸੀਗੇ। Carl Jung ਜੀ ਕਹਿੰਦੇ ਨੇ ਕਿ ਜਿਹੜੀਆਂ ਬਾਹਰਮੁਖੀ ਪਰਸਨੈਲਿਟੀਜ਼ ਨੇ ਉਹ ਤਾਂ ਸੁਪਨੇ ਦੇਖਦੇ ਨੇ ਤੇ ਜਿਹੜੇ ਅੰਦਰਮੁਖੀ ਪਰਸਨੈਲਿਟੀਜ਼ ਨੇ ਉਹ ਜਾਗਰੂਕ ਹੁੰਦੇ ਨੇ। ਸਾਈਕੋਲੋਜੀ ਇੱਕ ਬਹੁਤ ਹੀ ਇੰਟਰਸਟਿੰਗ ਸਬਜੈਕਟ ਹੈ, ਪਰ ਆਪਣੀ ਜਿਹੜੀ ਪੰਜਾਬੀ ਕਲਚਰ ਜਾਂ ਪੰਜਾਬੀ ਸੱਭਿਅਤਾ ਹੈਗੀ ਹੈ, ਇਹਦੇ ਵਿੱਚ ਆਪਾਂ ਨੂੰ ਬਹੁਤ ਇਹਦੇ ਬਾਰੇ ਗੱਲਬਾਤ ਨਹੀਂ ਕੀਤੀ ਗਈ ਤੇ ਆਪਾਂ ਨੂੰ ਸਿਖਾਇਆ ਨਹੀਂ ਗਿਆ। Mithi jail podcast ਦੇ ਵਿੱਚ ਸਾਡੀ ਇਹ ਕੋਸ਼ਿਸ਼ ਰਹੇਗੀ ਸੀਰੀਜ਼ ਦੇ ਵਿੱਚ ਕਿ ਅਸੀਂ ਨਵੀਂ ਸੀਰੀਜ਼ ਸਟਾਰਟ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਸਾਈਕੋਲੋਜੀ ਦੇ ਬਾਰੇ ਤੁਹਾਨੂੰ ਬਹੁਤ ਕੁਝ ਦੱਸਾਂਗੇ ਤੇ ਬਹੁਤ ਹੀ ਇੰਟਰਸਟਿੰਗ ਸਬਜੈਕਟ ਹੈ ਤੇ ਬਹੁਤ ਨਵਾਂ ਹੈ ਪੰਜਾਬੀਆਂ ਲਈ। ਜਿਹੜੀ ਗੱਲ ਬੁੱਲੇ ਸ਼ਾਹ ਜੀ ਆਪਾਂ ਨੂੰ ਔਖੇ ਅੱਖਰਾਂ ਸਮਝਾਉਂਦੇ ਸਮਝਾਉਣਾ ਚਾਹੁੰਦੇ ਸੀਗੇ, ਉਹੀਓ ਗੱਲ ਅਸੀਂ ਤੁਹਾਨੂੰ ਸੌਖੇ ਅੱਖਰਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਟੂਲ ਹੈਗਾ M B T I, ਜਿਹੜਾ ਕਿ Carl Jung ਜੀ ਦੀ ਜਿਹੜੀ ਵੀ ਥਿਅਰੀਜ਼ ਨੇ ਉਹਦੇ ਤੇ ਬੇਸਿਸ ਹੈਗਾ, ਤੇ ਇਹ ਜਿਹੜਾ ਟੂਲ ਹੈਗਾ ਇਹ ਬਹੁਤ ਸੌਖਾ ਹੈ ਯੂਜ਼ ਕਰਨ ਦੇ ਲਈ ਤੇ ਆਪਾਂ ਨੂੰ ਦੱਸਦਾ ਕਿ ਆਪਾਂ ਕਿਸ ਟਾਈਪ ਦੀ ਪਰਸਨੈਲਿਟੀ ਆ, ਤੇ ਇਹਦੇ ਬਾਰੇ ਅਸੀਂ ਡਿਸਕਸ ਕਰਾਂਗੇ ਕਿ ਆਪਾਂ ਨੂੰ ਕਿਉਂ ਜਾਣਨਾ ਚਾਹੀਦਾ ਇਹ ਤੇ ਆਪਾਂ ਕਿਵੇਂ ਇਹਨੂੰ ਆਪਣੀ ਲਾਈਫ ਦੇ ਵਿੱਚ ਚੰਗੇ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ। ਤੇ ਆਜੋ ਦੇਖੀਏ M B T I ਕੀ ਹੁੰਦਾ ਹੈ।
ਬੇਸਿਕਲੀ ਸੋਲਾਂ ਪਰਸਨੈਲਿਟੀਜ਼ ਹੁੰਦੀਆਂ ਨੇ ਅਲੱਗ-ਅਲੱਗ ਟਾਈਪ ਦੀਆਂ, ਤੇ ਉਹਨੂੰ ਕੱਢਣ ਦਾ ਜਿਹੜਾ ਫਾਰਮੂਲਾ ਹੈਗਾ ਉਹ ਬੜਾ ਸਿੰਪਲ ਆ ਕਿ ਤੁਸੀਂ ਚਾਰ ਤਰੀਕੇ ਦੀ, ਮਤਲਬ ਚਾਰ ਚਾਰ ਅੱਠ ਤਰੀਕੇ ਦੀਆਂ ਨਾ ਤੁਸੀਂ ਸਿਲੈਕਸ਼ਨ ਚੋਂ ਚਾਰ ਸਿਲੈਕਟ ਕਰਨੀਆਂ ਨੇ।
ਆਪਾਂ ਕਹਿੰਦੇ ਹਾਂ ਨਾ ਕਿ ਆਪਾਂ ਮੈਥ ਵਿੱਚ ਵੀ ਪੜ੍ਹਦੇ ਹੁੰਦੇ ਹਾਂ ਕਿ ਚਾਰ ਮਲਟੀਪਲਾਈ ਬਾਈ ਚਾਰ, ਹੈ ਨਾ, ਚਾਰ ਚੌਕੇ ਸੋਲਾਂ ਹੋ ਗਈ, ਰਾਈਟ? ਤੇ ਉਹ ਚਾਰ ਰਾਈਟ ਹੈਂਡ ਸਾਈਡ ਤੇ ਚਾਰ ਆਪਾਂ ਲੈਫਟ ਹੈਂਡ ਸਾਈਡ ਤੇ ਜੇ ਲਾ ਲਈਏ, ਉਹਨਾਂ ਵਿੱਚੋਂ ਇੱਕ ਇੱਕ ਸਿਲੈਕਸ਼ਨ ਕਰਦੇ ਜਾਓਗੇ ਤਾਂ ਆਪਣੇ ਸੋਲਾਂ ਕੰਬੀਨੇਸ਼ਨ ਬਣ ਜਾਣਗੇ, ਤੇ ਉਹ ਸੋਲਾਂ ਕੰਬੀਨੇਸ਼ਨ ਦੇ ਵਿੱਚੋਂ ਤੁਸੀਂ ਇੱਕ ਟਾਈਪ ਆਫ ਕੰਬੀਨੇ ਇੱਕ ਟਾਈਪ ਹੋ ਸਕਦੇ ਹੋ। ਬੇਸਿਕਲੀ ਆਪਣਾ ਚੈਲੰਜ ਇਹੀ ਹੁੰਦਾ ਕਿ ਆਪਾਂ ਦੇਖਣਾ ਕਿ ਆਪਾਂ ਉਹ ਸੋਲਾਂ ਵਿੱਚੋਂ ਕਿਸ ਟਾਈਪ ਦੀ ਪਰਸਨੈਲਿਟੀ ਆ, ਮਤਲਬ ਨੀਅਰੈਸਟ ਆਪਾਂ ਕਿਹਦੇ ਨੇੜੇ ਆਉਂਦੇ ਹਾਂ ਸੋਲਾਂ ਚੋਂ, ਤੇ ਉਹਦੇ ਜਿਹੜੀਆਂ ਗੁਣ ਹੋਣਗੇ ਉਹ ਆਪਣੇ ਨਾਲ ਰਿਲੇਟ ਜ਼ਿਆਦਾ ਹੋਣਗੇ ਤੇ ਆਪਾਂ ਸਮਝ ਸਕਾਂਗੇ ਆਪਣੇ ਆਪ ਨੂੰ ਮੋਰ ਬੈਟਰ ਚੰਗੇ ਤਰੀਕੇ ਨਾਲ। ਪਹਿਲਾ ਜਿਹੜਾ ਸਭ ਤੋਂ ਉੱਤੇ ਵਾਲੀ ਆਪਾਂ ਲਾਈਨ ਜੋ ਕਹਿ ਲਓ, ਰੋ ਕਹਿ ਲਓ, ਜਿਹਦੇ 'ਚ ਕਿ ਦੋ ਆਪਸ਼ਨ ਆਉਂਦੇ ਨੇ, ਉਹ ਆਉਂਦੇ ਨੇ ਤੁਹਾਡੀ ਪਰਸਨੈਲਿਟੀ ਐਕਸਟਰੋਵਰਟ ਹੈਗੀ ਹੈ ਕਿ ਇੰਟਰੋਵਰਟ ਹੈਗੀ ਹੈ, ਹੈ ਨਾ। ਐਕਸਟਰੋਵਰਟ ਹੋ ਗਿਆ ਬਾਹਰ ਮੁਖੀ ਤੇ ਇੰਟਰੋਵਰਟ ਹੋ ਗਿਆ ਅੰਦਰ ਮੁਖੀ।
ਜਿਹੜੇ ਐਕਸਟਰੋਵਰਟ ਹੁੰਦੇ ਨੇ ਉਹ ਬਾਹਰ ਜਾ ਕੇ ਐਨਰਜਾਈਜ਼ਡ ਹੁੰਦੇ ਨੇ, ਲੋਕਾਂ 'ਚ ਵਿਚਰਨਗੇ, ਉਹਨਾਂ ਨੂੰ ਉਹਨਾਂ ਨੂੰ ਐਨਰਜੀ ਮਿਲੂਗੀ ਜਦੋਂ ਉਹਨਾਂ ਦੀ ਨਾ ਐਨਰਜੀ ਫੁੱਲ ਹੋ ਜੂਗੀ। ਜਿਹੜੇ ਇੰਟਰੋਵਰਟ ਹੁੰਦੇ ਨੇ ਉਹ ਉਲਟਾ ਹੁੰਦੇ ਨੇ, ਉਹ ਇਕੱਲੇ ਬੈਠ ਕੇ ਇਹ ਮਤਲਬ ਐਨਰਜਾਈਜ਼ਡ ਹੁੰਦੇ ਨੇ। ਤਾਂ ਇਹਦੇ 'ਚ ਜੇ ਤੁਸੀਂ ਦੇਖੋ ਨਾ, ਤੁਸੀਂ ਰੂਟੀਨ ਦਾ ਕੋਈ ਕੰਮ ਕਰ ਰਹੇ ਹੋ, ਜੇ ਤੁਸੀਂ ਰੂਟੀਨ 'ਚ ਰੋਜ਼ ਹੀ ਬਾਹਰ ਜਾਈ ਜਾ ਰਹੇ ਹੋ, ਬਾਹਰ ਬਾਹਰ ਜਾਂਦੇ ਹੋ, ਤਾਂ ਕੁਝ ਲੋਕ ਕਹਿਣਗੇ ਯਾਰ ਮੈਨੂੰ ਯਾਰ ਹੁਣ ਅੱਕ ਜੇ ਗਿਆ, ਮੈਨੂੰ ਇੱਕ ਅੱਧਾ ਦਿਨ ਨਾ ਮੈਂ ਇਕੱਲਾ ਜਿਹਾ ਬਹਿਣਾ, ਮੈਂ ਆਪ ਘਰੇ ਜੇ ਬਹਿਣਾ, ਮੈਂ ਬਾਹਲਾ ਵਿਚਰਨਾ ਨਹੀਂ, ਹਨਾ। ਤੇ ਇੱਕ ਇਹਦਾ ਮੇਨ ਆਂਦਾ ਕਿ ਜਿਹੜੇ ਐਕਸਟਰੋਵਰਟ ਹੁੰਦੇ ਨੇ ਨਾ, ਇਹ ਸਪੀਕ ਥਿੰਕ ਸਪੀਕ ਕਰਦੇ ਨੇ। ਪਹਿਲਾਂ ਬੋਲਦੇ ਨੇ, ਫਿਰ ਸੋਚਦੇ ਨੇ, ਫਿਰ ਦੁਬਾਰਾ ਤੋਂ ਬੋਲਦੇ ਨੇ। ਤਾਂ ਇਹਨਾਂ ਦੀ ਜਦੋਂ ਗੱਲ ਕਰਨ ਦਾ ਤਰੀਕਾ ਹੋਊਗਾ ਨਾ, ਇਹ ਛੇਤੀ ਛੇਤੀ ਮਿਸਟੇਕਸ ਬਹੁਤ ਹੋਣਗੀਆਂ, ਮੈਂ ਕੀ ਬੋਲਿਆ, ਫਿਰ ਉਹਨੂੰ ਠੀਕ ਕਰਕੇ ਫਿਰ ਬੋਲਦੇ ਨੇ, ਮਤਲਬ ਆਏ ਇਹਨਾਂ ਦਾ ਵੇ ਇਹ ਹੁੰਦਾ। ਤੇ ਜਿਹੜੇ ਦੂਸਰੇ ਨੇ ਇੰਟਰੋਵਰਟ ਨੇ, ਇਹ ਪਹਿਲਾਂ ਥਿੰਕ ਕਰਦੇ ਨੇ, ਸੋਚਦੇ ਨੇ, ਫਿਰ ਬੋਲਦੇ ਨੇ, ਫਿਰ ਸੋਚਦੇ ਨੇ। ਇੰਟਰੋਵਰਟ ਛੇਤੀ ਕਿਤੇ ਕਿਸੇ ਨੂੰ ਬੁਲਾਉਂਦੇ ਨਹੀਂ, ਪਹਿਲਾਂ ਫਸਟ ਮੂਵ ਨਹੀਂ ਹੁੰਦਾ ਇਹਨਾਂ ਦਾ। ਜਦੋਂ ਕੋਈ ਬੰਦਾ ਬੁਲਾਉਂਦਾ ਤੇ ਜੇ ਉਹਦੇ ਨਾਲ ਉਹਦੇ ਨਾਲ ਰਲਦੀ ਆ ਇਹਨਾਂ ਦੀ ਸੋਚ ਜਾਂ ਕੋਈ ਇਹੋ ਜਿਹੇ ਟੌਪਿਕ ਆ ਜਿਹਦੇ ਟੌਪਿਕ ਦੇ ਉਹਦੀ ਐਕਸਪਰਟਾਈਜ਼ ਆ, ਫਿਰ ਇਹ ਬਹੁਤ ਬੋਲਦੇ ਨੇ।
ਮੈਨੂੰ ਲੱਗਦਾ ਇਹਨੂੰ ਇਹਨੂੰ ਨਾ ਜਾਣਨ ਦਾ ਸਭ ਤੋਂ ਸਹੀ ਤਰੀਕਾ ਹੈ ਕਿ ਤੁਸੀਂ ਕੰਫਰਟੇਬਲ ਕਿਵੇਂ ਹੁੰਦੇ ਹੋ। ਤੁਹਾਨੂੰ ਸਭ ਤੋਂ ਜ਼ਿਆਦਾ ਕੰਫਰਟ ਕੀ 'ਚ ਆਉਂਦਾ ਹੈ, ਵੀ ਤੁਸੀਂ ਬਾਹਰ ਮੁਖੀ ਹੋਣ 'ਚ ਤੁਹਾਨੂੰ ਜ਼ਿਆਦਾ ਮਜ਼ਾ ਆਉਂਦਾ ਹੈ ਕਿ ਤੁਹਾਨੂੰ ਆਪ ਆਪਣੇ ਅੰਦਰ ਹੀ ਸੋਚ ਵਿਚਾਰ ਕਰਕੇ, ਅੰਦਰ ਹੀ ਗੱਲਾਂ ਬਾਤਾਂ ਕਰਕੇ ਉਹਦੇ 'ਚ ਮਜ਼ਾ ਆਉਂਦਾ ਤੁਹਾਨੂੰ। ਤੇ ਬੇਸਿਕਲੀ ਤੁਹਾਡਾ ਕੰਫਰਟ ਲੈਵਲ ਹੋਣਾ ਚਾਹੀਦਾ ਵੀ ਤੁਹਾਨੂੰ ਕਿੱਥੇ ਫੀਲ ਗੁੱਡ ਕਿਤੇ ਕਿਹੜੀ ਜਗ੍ਹਾ ਜ਼ਿਆਦਾ ਹੁੰਦਾ ਹੈ।
ਐਕਸਟਰੋਵਰਟ ਦੀ ਨਿਸ਼ਾਨੀ ਪਤਾ ਕੀ ਹੋਊਗੀ? ਇਹ ਮੁਹੱਲੇ ਨੂੰ ਨਾ ਬੜੇ ਵਧੀਆ ਤਰੀਕੇ ਨਾਲ ਜਾਣਦਾ ਹੋਊਗਾ। ਇਹ ਹਰ ਬੰਦੇ ਨੂੰ ਕਹੂਗਾ ਹੈਲੋ, ਹਾਂਜੀ, ਹੋਰ ਬੱਚੇ ਠੀਕ ਨੇ ਜੀ, ਸਤਿ ਸ੍ਰੀ ਅਕਾਲ ਜੀ, ਹਨਾ, ਮਾਤਾ ਜੀ ਠੀਕ ਨੇ ਜੀ, ਮਤਲਬ ਸਭ ਦਾ ਨਾ ਸਭ ਦਾ ਬਹੁਤ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਹੁੰਦੇ ਨੇ ਮੁਹੱਲੇ ਦੇ ਵਿੱਚ ਇਹ ਲੋਕ। ਇਹ ਕਾਫੀ ਹਨਾ ਆਪਣੇ ਆਸ-ਪਾਸ ਜਿੱਥੇ ਵੀ ਵਿਚਰਦੇ ਨੇ। ਜਿਹੜੇ ਇੰਟਰੋਵਰਟ ਹੁੰਦੇ ਨੇ ਇਹ ਜ਼ਿਆਦਾ ਨਹੀਂ ਜਾਣਦੇ ਹੁੰਦੇ ਤੇ ਇਹ ਇਹਨਾਂ ਨੂੰ ਜੇ ਕੋਈ ਬੁਲਾ ਲੈਂਦਾ ਤਾਂ ਇਹ ਗੱਲ ਕਰ ਲੈਣਗੇ, ਪਰ ਇਹ ਇਹ ਐਂ ਨਹੀਂ ਕਿ ਸਭ ਦਾ ਹਾਲ ਚਾਲ ਜਾਂ ਪਤਾ ਕਰਦੇ ਪੁੱਛਦੇ ਜਾਣਗੇ। ਦੇਖੋ ਜਿਵੇਂ ਇੰਟਰੋਵਰਟ ਐਕਸਟਰੋਵਰਟ ਤੁਸੀਂ ਦੋਨੋਂ, ਇਹ ਨਹੀਂ ਹੋ ਸਕਦਾ ਕਿ ਕੋਈ ਬੰਦਾ ਇੰਟਰੋਵਰਟ ਹੀ ਹੋਊਗਾ ਐਕਸਟਰੋਵਰਟ ਨਹੀਂ ਹੋਊਗਾ, ਹੋਵੋਗੇ ਤੁਸੀਂ ਦੋਨੋਂ। ਪਰ ਇਹ ਜਿਹੜੀ ਇਹਦੀ M B T I ਦੀ ਜਿਹੜੀ ਫਿਲਾਸਫੀ ਆ, ਉਹ ਇਹ ਕਹਿੰਦੇ ਆ ਕਿ ਤੁਸੀਂ ਤੁਸੀਂ ਬੋਰਨ ਇੱਕ ਪ੍ਰੈਫਰੈਂਸ ਨਾਲ ਹੋਏ ਹੋ।
ਤੇ ਇਹ ਹੋ ਗਿਆ ਐਕਸਟਰੋਵਰਟ ਤੇ ਇੰਟਰੋਵਰਟ, ਇਹ ਅਸੀਂ ਦੋ ਕਵਰ ਕਰ ਲਏ ਹਨਾ। ਇਹਨਾਂ ਚੋਂ ਹਰੇਕ ਬੰਦਾ ਇੱਕ ਟਾਈਪ ਦੀ ਪ੍ਰੈਫਰੈਂਸ ਹੋਊਗੀ, ਤੇ ਇਹਨੂੰ ਆਪਾਂ ਕਹਿੰਦੇ ਆ ਈ ਤੇ ਆਈ, ਹਨਾ। ਐਕਸਟਰੋਵਰਟ ਦਾ ਈ ਹੋ ਗਿਆ, ਇੰਟਰੋਵਰਟ ਦਾ ਆਈ ਹੋ ਗਿਆ। ਤੇ ਤੁਸੀਂ ਪਛਾਣਨਾ ਹੈ ਕਿ ਤੁਸੀਂ ਈ ਹੈਗੇ ਹੋ ਜਾਂ ਤੁਸੀਂ ਆਈ ਹੈਗੇ ਹੋ। ਅਗਲੇ ਦੋ ਪੈਰਾਮੀਟਰਸ ਆ ਗਏ, ਸੈਂਸਿੰਗ ਤੇ ਇੰਟਿਊਸ਼ਨ।
ਜਿਹੜੀ ਆਹ ਸੈਕਿੰਡ ਹੁੰਦੀ ਆ ਨਾ, ਇਹ ਹੈਗੀ ਕਿ ਤੁਸੀਂ ਡਾਟਾ ਕਲੈਕਸ਼ਨ ਕਿਵੇਂ ਕਰਦੇ ਹੋ, ਤੁਸੀਂ ਆਪਣੇ ਦਿਮਾਗ ਦੇ ਵਿੱਚ ਲੈ ਕੇ ਕਿਵੇਂ ਆਉਂਦੇ ਹੋ ਚੀਜ਼ਾਂ। ਕਈ ਲੋਕਾਂ ਦਾ ਡਾਟਾ ਕਲੈਕਟ ਕਰਨ ਦਾ ਸਿਸਟਮ ਹੈਗਾ ਸੈਂਸਿਸ ਦੇ ਥਰੂ, ਉਹਨਾਂ ਨੂੰ ਸਮੈਲ ਬੜੀ ਅੱਛੀ ਆਉਂਦੀ ਆ, ਉਹ ਸਮੈਲ ਲੈਣਗੇ, ਉਹਨਾਂ ਨੂੰ ਸਮੈਲ ਅੰਦਰ ਬਹੁਤ ਸਟਰੋਂਗ ਹੋਣਗੇ, ਸਮੈਲਿੰਗ ਪਾਵਰ ਉਹਨਾਂ ਦੀ, ਉਹਨਾਂ ਨੂੰ ਹੀਅਰਿੰਗ ਪਾਵਰ ਬੜੀ ਸਟਰੋਂਗ ਹੋਊਗੀ।
ਦੇਖ ਵੀ ਲੈਂਦੇ ਨੇ ਚੀਜ਼ਾਂ ਨੂੰ, ਆਪਾਂ ਆਸ-ਪਾਸ ਦੇ ਕੇ ਇੱਕ ਗੇੜਾ ਦੇ ਕੇ ਉਹਨੂੰ ਪਤਾ ਲੱਗ ਜੂ ਰੂਮ 'ਚ ਕੀ ਕੁਛ ਹੈ, ਕਿਹੜੇ ਖੁੰਝੇ ਕੀ ਪਿਆ ਕਰਕੇ, ਹਨਾ। ਅੱਖਾਂ ਦੇ ਥਰੂ ਵੀ ਦੇਖ ਲੈਂਦੇ ਨੇ ਉਹ ਬਹੁਤ ਛੇਤੀ ਨੋਟਿਸ।
ਉਹਨਾਂ ਨੂੰ ਉਹਨਾਂ ਨੂੰ ਫੀਲ ਆਜੂ ਠੰਡ ਬੜੀ ਯਾਰ ਅੱਜ, ਦੂਜੇ ਨੂੰ ਮਤਲਬ ਦੂਸਰੇ ਇੰਟਿਊਸ਼ਨ ਵਾਲੇ ਨੂੰ ਪਤਾ ਜੇ ਨਹੀਂ ਲੱਗੂ ਠੰਡ ਆ, ਮਤਲਬ ਉਹਨੂੰ ਗਰਮੀ ਬੜੀ ਆ ਨਾ, ਠੰਡ ਗਰਮੀ, ਮਤਲਬ ਇਹ ਚੀਜ਼ਾਂ ਬਹੁਤ ਛੇਤੀ ਪਕੜਨਗੇ, ਉਹਨਾਂ ਦੇ ਉਹਨਾਂ ਦੀ ਪਾਵਰ ਹੋਊਗੀ ਇਹ ਡਾਟਾ ਕਲੈਕਸ਼ਨ ਦੀ। ਸੈਂਸਿੰਗ ਵਾਲੇ ਹੁੰਦੇ ਨੇ, ਇਹ ਰਾਈਟ ਨਾਓ ਦੇ ਵਿੱਚ ਹੁੰਦੇ ਨੇ ਤੇ ਉਸ ਟਾਈਮ ਨੂੰ ਬੜਾ ਸੋਹਣਾ ਉਸ ਟਾਈਮ ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਹੁੰਦੇ ਨੇ। ਪਰ ਨਾ ਜਿਹੜੇ ਐਨ ਵਾਲੇ ਨੇ, ਇੰਟਿਊਸ਼ਨ ਵਾਲੇ ਸਾਈਡ ਨੇ, ਉਹ ਲੋਕ ਕੀ ਨੇ, ਉਹ ਲੋਕ ਨਾ ਪੈਟਰਨ ਬਹੁਤ ਅੱਛੇ ਬਣਾ ਲੈਂਦੇ ਨੇ। ਉਹਨਾਂ ਦੀ ਪੈਟਰਨ ਬਣਾਉਣ ਦੇ ਉਹ ਜਿਵੇਂ ਮੰਨ ਕੇ ਚੱਲੋ ਕੋਈ ਸਮੈਲ ਆ ਹੁਣ ਆ ਰਹੀ ਆ ਹੈ, ਤੇ ਉਸ ਨੂੰ ਕੋਈ ਪੁਰਾਣੀ ਟਾਈਮ ਦੀ ਚੀਜ਼ ਨਾਲ ਜੋੜ ਪਾਣਗੇ ਦਿਮਾਗ ਦੇ ਵਿੱਚ। ਇਹ ਦੇਖ ਇਹ ਉਹ ਇਹ ਕਰ ਸਕਦੇ ਨੇ ਕਿ ਇਹ ਸਮੈਲ ਕਿਉਂ ਆ ਰਹੀ ਆ। ਉਹਨਾਂ ਨੂੰ ਸਮੈਲ ਉਨੀ ਅੱਛੀ ਨਹੀਂ ਆਊਗੀ ਜਿੰਨੀ ਅੱਛੀ ਇਹ ਸਮੈਲ ਚੱਕਣਗੇ, ਪਰ ਉਹ ਕਹਿ ਦੇਣਗੇ ਕਿ ਦੋ ਤਿੰਨ ਚੀਜ਼ਾਂ ਨੂੰ ਜੋੜ ਸਕਣਗੇ ਕਿ ਉਹਨਾਂ ਦੇ ਦਿਮਾਗ 'ਚ ਆਊਗਾ ਇਹ ਸਮੈਲ ਆ ਰਹੀ ਆ, ਇੱਥੇ ਕੋਈ ਫੈਕਟਰੀ ਤਾਂ ਨਹੀਂ ਹੈਗੀ, ਮਰਿਆ ਤਾਂ ਨਹੀਂ ਹੈਗਾ। ਜਿਵੇਂ ਉਹਨਾਂ ਨੇ ਮਤਲਬ ਉਹਨਾਂ ਨੂੰ ਜੇ ਦੂਸਰੇ ਨੂੰ ਸਮੈਲ ਆਈ ਤਾਂ ਉਹਦਾ ਉਹਦੇ ਨੂੰ ਜੋੜਨਗੇ ਕਿਸੇ ਚੀਜ਼ ਨਾਲ ਇੰਟਿਊਸ਼ਨ ਵਾਲੇ, ਤਾਂ ਉਹਨਾਂ ਦੇ ਅੰਦਰ ਇੰਟਿਊਸ਼ਨਸ ਆਉਂਦੀਆਂ ਨੇ ਕਿ ਉਹ ਅੰਦਾਜ਼ੇ ਲਗਾਉਣ ਲੱਗ ਜਾਂਦੇ ਨੇ, ਫਟਾਫਟ ਦਿਮਾਗ 'ਚ ਪੈਟਰਨ ਬਣਾਉਣ ਲੱਗ ਜਾਂਦੇ ਨੇ। ਤੇ ਉਹ ਥੋੜਾ ਆਪਣੀ ਪੁਰਾਣੀ ਹਿਸਟਰੀ ਤੇ ਨਾਓ ਤੇ ਫਿਊਚਰ ਤਿੰਨਾਂ ਨੂੰ ਜੋੜ ਪਾਉਂਦੇ ਨੇ ਉਸ ਟਾਈਮ ਤੇ। ਜਿਹੜੇ ਹੁੰਦੇ ਨੇ ਨਾ ਇੰਟਿਊਸ਼ਨ ਵਾਲੇ, ਇਹਨਾਂ ਨੂੰ ਇਹ ਮਸ਼ਹੂਰ ਹੁੰਦੇ ਨੇ ਕਿ they can read between the lines ਜਿਹਨੂੰ ਬੋਲਿਆ ਜਾਂਦਾ। ਤਾਂ ਇਹਨਾਂ ਨੂੰ ਨਾ ਜਦੋਂ ਕੋਈ ਗੱਲ ਬੋਲੀ ਜਾ ਰਹੀ ਆ ਤੇ ਇਹ ਉਹ ਗੱਲ ਸੁਣ ਰਹੇ ਨੇ, ਪਰ ਇਹ ਸੁਣ ਰਹੇ ਨੇ ਕਿ ਉਹ ਗੱਲ ਕੀ ਬੋਲ ਰਿਹਾ, ਮਤਲਬ ਉਸ ਗੱਲ ਦੇ ਪਿੱਛੇ ਭਾਵ ਕੀ ਆ।
ਇੱਕ ਗੱਲ ਮੈਂ ਹੋਰ ਕਹੂੰਗੀ ਕਿ ਜਦ ਤੁਸੀਂ ਸਿਲੈਕਟ ਕਰਦੇ ਹੋ ਨਾ ਵੀ ਤੁਸੀਂ ਕਿਸ ਟਾਈਪ ਦੀ ਪਰਸਨੈਲਿਟੀ ਹੈਗੇ ਹੋ, ਇਹਦੇ 'ਚ ਕੁਝ ਵੀ ਚੰਗਾ ਜਾਂ ਮਾੜਾ ਨਹੀਂ ਹੈਗਾ। ਕੋਈ ਵੀ ਪਰਸਨੈਲਿਟੀ ਚੰਗੀ ਨਹੀਂ ਹੈਗੀ, ਕੋਈ ਵੀ ਪਰਸਨੈਲਿਟੀ ਮਾੜੀ ਨਹੀਂ ਹੈਗੀ। ਹਰੇਕ ਦਾ ਹਰੇਕ ਪਰਸਨੈਲਿਟੀ ਟਾਈਪ ਦਾ ਆਪਣੇ ਸਮਾਜ ਦੇ ਵਿੱਚ ਇੱਕ ਰੋਲ ਹੁੰਦਾ ਹੈ ਤੇ ਸਾਰੇ ਇਕੁਅਲੀ ਇੰਪੋਰਟੈਂਟ ਨੇ। ਤਾਂ ਇਹ ਸੋਚ ਕੇ ਨਾ ਚੱਕਿਓ ਵੀ ਐਕਸਟਰੋਵਰਟ ਵਧੀਆ ਹੁੰਦੇ ਨੇ ਜਾਂ ਇੰਟਰੋਵਰਟ ਵਧੀਆ ਹੁੰਦੇ ਨੇ, ਹਨਾ, ਜਾਂ ਇੰਟਿਊਸ਼ਨ ਵਾਲੇ ਵਧੀਆ ਹੁੰਦੇ ਨੇ ਜਾਂ ਸੈਂਸਿੰਗ ਵਾਲੇ ਵਧੀਆ ਹੁੰਦੇ ਨੇ। ਇਹ ਸਾਰੇ ਹੀ ਡਿਫਰੈਂਟ ਟਾਈਪ ਦੇ ਨੇ। ਇਹ ਤਾਂ ਹੀ ਆਪਾਂ ਕਹਿੰਦੇ ਹਾਂ ਆਪਾਂ ਸਾਰੇ ਅਲੱਗ-ਅਲੱਗ ਟਾਈਪ ਦੇ ਹੁੰਦੇ ਆ ਤੇ ਕੋਈ ਚੰਗਾ ਮਾੜਾ ਵਾਲੀ ਇਹ 'ਚ ਗੱਲ ਨਹੀਂ ਹੋਣੀ ਚਾਹੀਦੀ ਹੈਗੀ।
ਜਿਹੜੇ ਇੰਟਿਊਸ਼ਨ ਵਾਲੇ ਹੁੰਦੇ ਨੇ ਇਹ ਥੋੜੀ ਫਿਲਾਸਫਰ ਟਾਈਪ ਹੋਣਗੇ, ਵੱਡੀਆਂ ਵੱਡੀਆਂ ਗੱਲਾਂ ਕਰਨਗੇ, ਇਹ ਥੋੜੀ ਹੋਲ ਮਤਲਬ ਥੋੜੇ ਵੱਡੀ ਚੀਜ਼ਾਂ ਨੂੰ ਡਿਸਕਸ ਕਰਨਗੇ, ਮਤਲਬ ਪ੍ਰਿੰਸੀਪਲਸ ਨੂੰ ਡਿਸਕਸ ਕਰਨਗੇ, ਮੋਰਲਸ, ਵੈਲਿਊਜ਼, ਇਹੋ ਜਿਹੀਆਂ ਗੱਲਾਂ ਕਰਨਗੇ, ਜਿਵੇਂ ਕਿ ਗਲੋਬਲ ਵਾਰਮਿੰਗ ਹੋ ਰਹੀ ਆ ਜੀ ਦੁਨੀਆ ਦੇ ਵਿੱਚ, ਹਨਾ, ਪੋਪੂਲੇਸ਼ਨ ਵੱਧ ਰਹੀ ਆ, ਮਤਲਬ ਉਹ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ।
ਹੋਰ ਚੀਜ਼ਾਂ, ਰੱਬ ਕੀ ਹੈ, ਰੱਬ ਕੀ ਹੈ, ਅਸੀਂ ਕਿੱਥੋਂ ਆਏ ਹਾਂ, ਇਹ ਵੱਡੀ ਵੱਡੀਆਂ ਚੀਜ਼ਾਂ ਜਿਹੜੀਆਂ ਹੋ ਗਈਆਂ ਨਾ, ਇਸ ਟਾਈਪ ਦੀਆਂ ਚੀਜ਼ਾਂ ਦੇ ਉੱਤੇ ਇੰਟਰਸਟ ਹੋਏ।
ਚੀਜ਼ਾਂ ਜਿਹੜੀ ਤੁਸੀਂ ਦੇਖ ਨਹੀਂ ਸਕਦੇ ਅੱਖਾਂ ਨਾਲ, ਜਿਹਨੂੰ ਸਮੈਲ ਨਹੀਂ ਕਰ ਸਕਦੇ, ਹਨਾ, ਜਿਹਨੂੰ ਟੱਚ ਨਹੀਂ ਕਰ ਸਕਦੇ, ਇਹਨਾਂ ਦਾ ਧਿਆਨ ਉਧਰ ਨੂੰ ਹੋਊਗਾ ਕਿ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹੋ ਜਿਹੀ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਸੈਂਸਿਸ ਦੀ ਰਿਕੁਆਇਰਮੈਂਟ ਨਹੀਂ ਹੈਗੀ, ਸੈਂਸਿਸ ਨੂੰ ਜੋੜ ਕੇ ਕੁਝ ਪੈਟਰਨ ਬਣਾਉਣ ਦੀ ਰਿਕੁਆਇਰਮੈਂਟ ਆ। ਜਿਹੜੇ ਆਪਣੇ ਸੈਂਸਿਸ ਵਾਲੇ ਹੋਣਗੇ, ਇਹਨਾਂ ਨੂੰ ਬਿਲਕੁਲ ਇੰਟਰਸਟ ਨਹੀਂ ਹੋਊਗੀ ਗੱਲਾਂ 'ਚ, ਕਹਿਣਗੇ ਕਮਲੇ ਨੇ ਤਾਂ ਸਾਰੇ, ਹਨਾ, ਫਿਲਾਸਫਰ ਜੇ ਨੇ, ਹਨਾ। ਉਹਨਾਂ ਨੂੰ ਸਿੱਧਾ ਸਿੱਧਾ ਹੋਊਗਾ, ਯਾਰ ਖਾਓ, ਆਹ ਖਾ ਲਓ, ਆਹ ਸੁੰਘ ਲਓ, ਆਹ ਕੱਪੜੇ ਪਾ ਲਓ, ਹੈ ਇਸ ਟਾਈਪ ਨਾਲ ਸਿੱਧਾ ਸਿੱਧਾ ਹੋਊਗਾ ਕਿ ਸਿੰਪਲ ਸਿੰਪਲ ਜਾ ਕਿ ਇਹ ਇਹ ਉਹੀ ਪੁੱਠੀਆਂ ਜਿਹੀਆਂ ਪਤਾ ਨਹੀਂ ਕਿੱਥੇ ਪਹੁੰਚ ਜਾਂਦੇ ਨੇ, ਕਿੱਥੇ ਗੱਲ ਲੈ ਜਾਂਦੇ ਨੇ। ਐਨ ਵਾਲਾ ਹੁੰਦਾ, ਉਹਨੂੰ ਇਹ ਵੀ ਨਹੀਂ ਪਤਾ ਮੈਂ ਫਲਾਨੇ ਬੰਦੇ ਨਾਲ ਮਿਲਿਆ ਸੀ, ਉਹਨੇ ਕੀ ਪਾਇਆ ਸੀਗਾ ਉੱਥੇ, ਉਹ ਕੀ ਖਾ ਰਹੇ ਸੀਗੇ, ਉਹ ਖਾਣੇ ਦਾ ਸਵਾਦ ਕਿਹੋ ਜਿਹਾ ਸੀਗਾ, ਉਹਨੂੰ ਕੋਈ ਬਾਹਲਾ ਜਾਣ, ਉਹਨੂੰ ਦਿਮਾਗ ਜੇ 'ਚ ਯਾਦ ਹੀ ਨਹੀਂ ਹੁੰਦਾ। ਤੇ ਜਿਹੜੇ ਆਹ ਲੋਕ ਹੁੰਦੇ ਨੇ, ਉਹਨਾਂ ਨੂੰ ਐਸ ਵਾਲਿਆਂ ਨੂੰ ਬੜਾ ਯਾਦ ਹੁੰਦਾ, ਫਲਾਨੇ ਨੇ ਆਹ ਪਾਇਆ ਸੀ, ਉਹ ਤੇ ਆਹ ਕਢਾਈ ਹੋਈ ਵੀ ਕੀਤੀ ਵੀ ਸੀਗੀ, ਇਸ ਟਾਈਪ ਦੀ।
ਮੈਂ ਬੱਚਿਆਂ ਨੂੰ ਹੁਣ ਥੋੜ੍ਹਾ ਇਸ ਤਰੀਕੇ ਨਾਲ ਦੇਖਣ ਲੱਗ ਗਈ ਇਹ ਜਦੋਂ ਦੀ ਆਪਾਂ ਇਹ ਇਹਦੇ ਤੇ ਬਾਰੇ ਗੱਲ ਕਰਨ ਲੱਗੇ ਆ ਨਾ। ਅਤੇ ਮੈਂ ਆਪਣੇ ਬੇਟੇ ਨੂੰ ਬੜਾ ਡਾਂਟਦੀ ਹੁੰਦੀ ਸੀਗੀ ਕਿ ਤੈਨੂੰ ਪਤਾ ਹੀ ਨਹੀਂ ਲੱਗਦਾ, ਕੋਈ ਚੀਜ਼ਾਂ ਰੱਖ ਕੇ ਭੁੱਲ ਜਾਂਦਾ ਹੈ ਨਾ, ਵੀ ਤੂੰ ਨਾਓ 'ਚ ਰਹਿੰਦਾ ਹੀ ਨਹੀਂ ਜੇ ਬਿਲਕੁਲ ਹੀ, ਪਤਾ ਨਹੀਂ ਕਿਹੜੀ ਦੁਨੀਆ 'ਚ ਤੁਰਿਆ ਫਿਰਦਾ ਰਹਿੰਦਾ ਹਮੇਸ਼ਾ। ਅਤੇ ਹੁਣ ਮੈਨੂੰ ਸਮਝ ਆਉਂਦਾ ਕਿ ਉਹਦੀ ਪਰਸਨੈਲਿਟੀ ਟਾਈਪ ਜਿਹੜੀ ਹੈਗੀ ਹੈ ਉਹ ਸੈਂਸਿੰਗ 'ਤੇ ਬੇਸਿਸ 'ਤੇ ਨਹੀਂ ਹੈਗੀ, ਉਹ ਇੰਟਿਊਸ਼ਨ ਟਾਈਪ ਦੀ ਬੇਸਿਸ 'ਤੇ ਹੈ ਉਹ। ਅਤੇ ਮੈਂ ਉਹਨੂੰ ਸਮਝ ਕੇ ਹੁਣ ਮੈਂ ਉਹਨੂੰ ਕਹਿਣਾ ਬਹੁਤ ਘੱਟ ਕਰਤਾ ਜਾਂ ਬੰਦ ਹੀ ਕਰਤਾ, ਹੁਣ ਮੈਂ ਨਹੀਂ ਕਹਿੰਦੀ ਹੈਗੀ ਕਿਉਂਕਿ ਮੈਨੂੰ ਸਮਝ ਆ ਗਈ, ਹੁਣ ਗੁੱਸਾ ਨਹੀਂ ਆਉਂਦਾ। ਪਹਿਲਾਂ ਗੁੱਸਾ ਆਉਂਦਾ ਸੀਗਾ ਕਿ ਇਹ ਪਤਾ ਨਹੀਂ ਕਿਉਂ ਨਹੀਂ ਸਮਝਦਾ, ਇਹ ਆਸ-ਪਾਸ ਦੇਖਦਾ ਕਿਉਂ ਨਹੀਂ ਹੈਗਾ ਕਰਕੇ। ਅਤੇ ਤੁਹਾਡੀ ਲਾਈਫ ਦੀਆਂ ਬਹੁਤ ਸਾਰੀ ਉਲਝਣਾਂ ਨੇ ਜਿਹੜੀਆਂ ਉਹ ਸੋਲਵ ਹੋ ਜਾਂਦੀਆਂ ਨੇ ਬੇਸਿਕਲੀ। ਤੀਸਰਾ ਜਿਹੜਾ ਆਉਂਦਾ ਇਸੀ ਇਸੀ ਲਾਈਨ ਦੇ ਵਿੱਚ, ਉਹ ਆਉਂਦਾ ਥਿੰਕਿੰਗ ਅਤੇ ਫੀਲਿੰਗ, ਜਿਹਨੂੰ ਟੀ ਤੋਂ ਹੋ ਗਿਆ ਥਿੰਕਿੰਗ ਅਤੇ ਐਫ ਤੋਂ ਹੋ ਗਿਆ ਫੀਲਿੰਗ, ਕਿ ਤੁਸੀਂ ਥਿੰਕਿੰਗ ਟਾਈਪ ਦੇ ਲੋ ਬੰਦੇ ਹੈਗੇ ਹੋ ਕਿ ਤੁਸੀਂ ਫੀਲਿੰਗ ਟਾਈਪ ਦੇ ਬੰਦੇ ਹੈਗੇ ਹੋ।
ਇਹ ਹੈਗਾ ਤੁਸੀਂ ਐਕਸ਼ਨ ਕਿਵੇਂ ਲੈਂਦੇ ਹੋ। ਪਿਛਲਾ ਸੀਗਾ ਤੁਸੀਂ ਇਨਫੋਰਮੇਸ਼ਨ ਗੈਦਰ ਕਿਵੇਂ ਕਰਦੇ ਹੋ, ਡਾਟਾ ਕਿਵੇਂ ਇਕੱਠਾ ਕਰਦੇ ਹੋ ਨਾ ਤੁਹਾਡੇ। ਇਹ ਹੈਗਾ ਕਿ ਡਾਟਾ ਇਕੱਠਾ ਹੋਣ ਤੋਂ ਬਾਅਦ, ਪ੍ਰੋਸੈਸ ਹੋਣ ਤੋਂ ਬਾਅਦ ਜਿਹੜਾ ਬਾਹਰ ਨੂੰ ਤੁਹਾਡਾ ਐਕਸ਼ਨ ਆਉਂਦਾ, ਉਹ ਐਕਸ਼ਨ ਕੀ ਹੁੰਦਾ ਤੁਹਾਡਾ। ਤਾਂ ਜਦੋਂ ਤੁਹਾਡੇ ਐਕਸ਼ਨ ਤੁਸੀਂ ਕਰ ਰਹੇ ਹੋ, ਉਹ ਤੁਸੀਂ ਥਿੰਕਿੰਗ ਵਾਲਾ ਐਕਸ਼ਨ ਕਰ ਰਹੇ ਹੋ ਕਿ ਫੀਲਿੰਗ ਵਾਲੇ ਐਕਸ਼ਨ ਕਰ ਰਹੇ ਹੋ। ਫੀਲਿੰਗ ਵਾਲੇ ਜਿਹੜੇ ਜ਼ਿਆਦਾ ਹੁੰਦੇ ਨੇ, ਉਹ ਹੁੰਦੇ ਨੇ ਕਿ ਇਮੋਸ਼ਨਲ ਹੁੰਦੇ ਨੇ, ਬਸ ਸਾਹਮਣੇ ਡੁੱਲ ਜਾਂਦੇ ਨੇ ਸਾਹਮਣੇ, ਮਤਲਬ ਵੈਸੇ ਕੁਝ ਮਰਜ਼ੀ ਗੱਲ ਕਰ ਲਓ ਉਹਨਾਂ ਨਾਲ, ਉਹ ਕੁਝ ਵੀ ਗੱਲ ਕਰ ਲੈਣਗੇ, ਪਰ ਜਿਹੜਾ ਐਕਸ਼ਨ, ਰਾਈਟ ਐਕਸ਼ਨ ਜਿਹੜਾ ਲਿੱਤਾ ਗਿਆ ਉਹਨਾਂ ਦਾ, ਬਾਹਰੋਂ ਐਕਸ਼ਨ ਦਿਖਦਾ ਝਲਕਦਾ, ਉਹ 'ਚ ਫੀਲਿੰਗ ਆ ਜਾਂਦੀ ਆ।
ਜਦੋਂ ਮੈਂ ਰੁਜੂ ਨਾਲ ਜਾਂਦੀ ਹਾਂ ਘਰ ਵਗੈਰਾ ਅ, ਦਿਖਾਉਣ ਲਈ, ਤਾਂ ਇੰਨੀ ਸਟੇਜਿੰਗ ਤੇ ਇੰਨਾ ਪੈਸਾ ਲਾਇਆ ਹੁੰਦਾ, ਸਟੇਜਿੰਗ ਕਹਿੰਦੇ ਆ ਉਹਨੂੰ, ਉਹ ਮਤਲਬ ਸਜਾਇਆ ਹੁੰਦਾ ਪੂਰਾ ਘਰ, ਭਾਵੇਂ ਛੋਟਾ ਜਿਹਾ ਹੋਵੇ, ਇੰਨਾ ਸੋਹਣਾ ਸਜਾਇਆ ਹੁੰਦਾ, ਉਹ ਤਾਂ ਬੰਦਾ ਐ ਆਪਣੇ ਡ੍ਰੀਮ ਹੀ ਲੈਣ ਲੱਗ ਜਾਂਦਾ ਵੀ ਮੈਂ ਇੱਥੇ ਰਹਿ ਰਿਹਾ। ਤੇ ਫਿਰ ਉਹ ਘਰ ਭਾਵੇਂ ਤੁਸੀਂ ਚਾਲੀ ਪੰਜਾਹ ਹਜ਼ਾਰ ਉੱਤੇ ਕਰਕੇ ਵੇਚ ਦਿੰਦੇ ਆ, ਕਿਉਂਕਿ ਉਹਨੇ ਫੀਲਿੰਗ ਲੈ ਲਈ ਹੁੰਦੀ ਹੈ ਕਿ ਮੈਂ ਇੱਥੇ ਰਹਿ ਰਿਹਾ ਤੇ ਮੈਂ ਇਹੀ ਲੈਣਾ। ਜਾਂ ਫੈਮਿਲੀ ਜਾਂ ਬੱਚੇ ਨਾਲ ਆਉਂਦੇ, ਉਹ ਤਾਂ ਕਹਿੰਦੇ ਅੜ ਹੀ ਜਾਂਦੇ, ਕਹਿੰਦੇ ਮੈਂ ਤਾਂ ਇਹੀ ਲੈਣਾ।
ਮੈਂ ਜਿੰਨਾ ਤੁਹਾਡੀ ਲਾਈਫ ਦੇ ਵਿੱਚ ਪੈਸਾ ਇਨਵੋਲਵ ਹੁੰਦਾ ਜਾਊਗਾ, ਓਨਾ ਤੁਹਾਨੂੰ ਥਿੰਕਰ ਲੋਕਾਂ ਨੂੰ ਜ਼ਿਆਦਾ ਫਾਇਦਾ ਹੁੰਦਾ ਜਾਊਗਾ। ਉ- ਉਦੋਂ ਜਿਹੜੇ ਜਿਹੜੇ ਇਮੋਸ਼ਨਲ ਲੋਕ ਨੇ, ਉਹਨਾਂ ਵਾਸਤੇ ਪੈਸੇ ਦੀ ਜ਼ਿੰਦਗੀ ਜਿਉਣ ਦੇ ਵਿੱਚ ਇਮੋਸ਼ਨਸ ਬਹੁਤ ਵੱਡਾ ਉਹ ਲੈਣਗੇ। ਫੀਲਰ ਲੋਕਾਂ ਨੂੰ ਅ- ਅ- ਅੜਚਨ ਆਊਗੀ, ਉਹਨਾਂ ਨੂੰ ਮੁਸ਼ਕਿਲ ਲੱਗੂਗਾ ਜਿਉਣਾ, ਉਹਨਾਂ ਨੂੰ ਸਟ੍ਰੈਸ ਫੀਲ ਹੋਊਗਾ, ਵੀ ਕਿਉਂਕਿ ਉਹ ਪ੍ਰੋਫਿਟ ਲਾਸ ਤੋਂ ਬਿਨਾਂ ਕੁਝ ਕਰਨਾ ਚਾਹੁੰਦੇ ਹੁੰਦੇ ਨੇ। ਤੇ ਪਰ ਸਾਰਾ ਸਿਸਟਮ ਜਿਹੜਾ ਰਨ ਕਰ ਰਿਹਾ, ਤੁਹਾਡਾ ਘਰ ਰਨ ਕਰ ਰਿਹਾ, ਤੁਹਾਡੀ ਗੱਡੀਆਂ ਰਨ ਕਰ ਰਹੀਆਂ, ਤੁਹਾਡਾ ਸਾਰਾ ਥਿੰਕਿੰਗ ਵਾਲਾ ਪੈਟਰਨ ਆ ਉੱਪਰੋਂ, ਤਾਂ ਤੁਹਾਨੂੰ ਪ੍ਰੋਫਿਟ ਲਾਸ ਬਹੁਤ ਦੇਖਣਾ ਪੈਂਦਾ। ਤਾਂ ਉੱਥੇ ਇਹ ਬਹੁਤ ਇਹਨਾਂ ਨੂੰ ਮਤਲਬ ਸਟ੍ਰੈਸ ਬਹੁਤ ਹੁੰਦਾ। ਤੇ ਸ- ਇੱਕ ਮੈਂ ਮੇਨ ਗੱਲ ਦੱਸਾਂ ਕਿ ਇਹ ਸਾਰੇ ਦਾ ਨਾ ਸਭ ਤੋਂ ਬੈਨੀਫਿਟ ਕੀ ਹੈ ਸਾਰੀ ਚੀਜ਼ਾਂ, ਤੁਹਾਨੂੰ ਨਾ ਸਮਝ ਆਉਂਦਾ ਕਿ ਤੁਹਾਨੂੰ ਸਟ੍ਰੈਸ ਕਦੋਂ ਹੁੰਦਾ। ਜੇ ਫੀਲਰ ਨੂੰ ਤੁਸੀਂ ਥਿੰਕਿੰਗ ਵਾਲੇ ਐਨਵਾਇਰਮੈਂਟ 'ਚ ਵਾੜ ਲਓਗੇ, ਉਹ ਸਟ੍ਰੈਸ ਹੋ ਜਾਊਗਾ। ਥਿੰਕਰ ਨੂੰ ਤੁਸੀਂ ਫੀਲਿੰਗ ਵਾਲੇ ਐਨਵਾਇਰਮੈਂਟ ਵਾਲ ਲਓਗੇ, ਉਹ ਸਟ੍ਰੈਸ ਹੋ
ਤੇ ਜਿੰਨੇ ਵੀ ਆਪਣੇ ਆਹ ਐਡਸ ਵਗੈਰਾ ਹੁੰਦੀਆਂ ਨੇ, ਆਪਣੇ ਤੇ ਟਾਰਗੇਟ ਕੀਤੀਆਂ ਜਾਂਦੀਆਂ ਨੇ ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਸਾਰੀਆਂ ਇਹ ਫੀਲਿੰਗ ਵਾਲੇ ਲੋਕਾਂ ਨੂੰ ਜਲਦੀ ਇੰਪੈਕਟ ਕਰਦੀਆਂ ਨੇ, ਹੈ ਨਾ, ਕਿਉਂਕਿ ਉਹ ਫਿਰ ਖੜ੍ਹੇ ਪੈਰ ਡਿਸੀਜਨ ਲੈ ਲੈਣਾ, ਬਾਏ ਕਰ ਲੈਣਾ ਚੀਜ਼ਾਂ। ਪਰ ਇਹ ਕੰਪਨੀਆਂ ਨੇ ਜਿਹੜੀਆਂ, ਉਹ ਥਿੰਕਰ ਨੇ ਖੁਦ, ਉਹਨਾਂ ਨੇ ਦੇਖਿਆ ਤੁਹਾਡਾ ਇਹ ਪੈਟਰਨ ਤੇ ਉਹਨਾਂ ਨੇ ਯੂਜ਼ ਕੀਤੀ ਇਸ ਚੀਜ਼ ਨੂੰ ਤੁਹਾਡੇ ਤੁਹਾਡੇ ਤੋਂ ਪਰਚੇਜ਼ ਕਰਵਾਉਣ ਵਾਸਤੇ, ਹੈ ਨਾ। ਜੇ ਤੁਸੀਂ ਸਟ੍ਰੈਸ ਦੀ ਗੱਲ ਕੀਤੀ ਤਾਂ ਮੋਸਟਲੀ ਜਿਹੜੀਆਂ ਆਪਣੀਆਂ ਵੱਡੀਆਂ ਬਿਮਾਰੀਆਂ ਹੁੰਦੀਆਂ, ਜਿਵੇਂ ਕੈਂਸਰ ਕੁੰਸਰ ਵਰਗੀਆਂ ਬਿਮਾਰੀਆਂ ਹੋ ਜਾਂਦੀਆਂ ਨੇ ਜਿਹੜੀਆਂ, ਜਿਹਦਾ ਕਿ ਅੱਜ ਤੱਕ ਪਤਾ ਹੀ ਨਹੀਂ ਚੱਲਿਆ ਵੀ ਕਿਉਂ ਹੁੰਦਾ ਕੈਂਸਰ ਕਰਕੇ, ਉਹ ਸਟ੍ਰੈਸ ਨਾਲ ਰਿਲੇਟਡ ਹੁੰਦੀਆਂ ਨੇ ਇਹ ਚੀਜ਼ਾਂ। ਇਹਨੂੰ ਤਾਂ ਮੈਡੀਕਲ ਸਾਇੰਸ ਵੀ ਹੁਣ ਪ੍ਰੂਵ ਕਰ ਚੁੱਕੀ ਹੈ ਕਿ ਸਟ੍ਰੈਸ ਕਰਕੇ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਸਟ੍ਰੈਸ ਕਰਕੇ ਹੀ ਹੁੰਦੀਆਂ ਨੇ। ਸਿਰਫ ਤੁਹਾਡਾ ਡਾਈਟ ਦਾ ਰੀਜ਼ਨ ਨਹੀਂ ਹੁੰਦਾ, ਸਟ੍ਰੈਸ ਵੀ ਨਾਲ ਹੁੰਦਾ। ਤੇ ਸਟ੍ਰੈਸ ਜਨਰੇਟ ਇੱਥੋਂ ਹੁੰਦਾ ਹੈ ਕਿ ਤੁਸੀਂ ਜਿਸ ਤਰੀਕੇ ਦੀ ਪਰਸਨੈਲਿਟੀ ਹੈਗੇ ਹੋ, ਤੁਸੀਂ ਉਹਦੇ ਅਗੇਂਸਟ ਆਪਣੇ ਆਪ ਨੂੰ ਬਣਾਉਣ ਦੀ ਕੋਸ਼ਿਸ਼ ਕਰਦੇ ਹੋ। ਤੇ ਇਸ ਕਰਕੇ ਆਪਣੇ ਆਪ ਨੂੰ ਜਾਣਨਾ ਬਹੁਤ ਹੀ ਜ਼ਰੂਰੀ ਹੈ। ਤੁਸੀਂ ਆਪਣੇ ਆਪ ਨੂੰ ਜਾਣ ਕੇ ਆਪਣੇ ਆਪ ਨੂੰ ਨਾ ਲਾਈਫ 'ਚ ਬੜਾ ਅੱਛੇ ਤਰੀਕੇ ਨਾਲ ਢਾਲ ਸਕਦੇ ਹੋ, ਆਪਣੇ ਸਟ੍ਰੈਸ ਨੂੰ ਘੱਟ ਕਰ ਸਕਦੇ ਹੋ, ਜਿਹੜਾ ਕਿ ਤੁਹਾਨੂੰ ਇਹ ਬਿਮਾਰੀਆਂ ਤੋਂ ਬਚਾ ਸਕਦਾ ਤੇ ਤੁਹਾਡੀ ਲੰਬੀ ਉਮਰ ਤੇ ਤੁਹਾਡੀ ਕੁਆਲਿਟੀ ਆਫ ਲਾਈਫ ਨੂੰ ਵੀ ਵਧਾ ਸਕਦਾ ਨਾਲ, ਰਾਈਟ? ਇਸ ਕਰਕੇ ਆਪਾਂ ਨੂੰ ਜਾਣਨਾ ਆਪਣੇ ਆਪ ਨੂੰ ਮੈਨੂੰ ਲੱਗਦਾ ਕਿ ਬਹੁਤ ਜ਼ਰੂਰੀ ਹੈ। ਤੇ ਇਹ ਹੋ ਗਈ ਆਪਣੀ ਥਿੰਕਿੰਗ ਤੇ ਫੀਲਿੰਗ ਵਾਲੀ ਚੀਜ਼ ਕਿ ਜਿਹੜੀ ਕਿ ਇਸ ਬੇਸਿਸ ਤੇ ਹੈਗੀ ਹੈ ਕਿ ਐਕਸ਼ਨ ਤੁਸੀਂ ਕਿਵੇਂ ਲੈਂਦੇ ਹੋ। ਤੇ ਇਹ ਜਾਣਿਆ ਜਾਂਦਾ ਟੀ ਤੇ ਐਫ ਤੋਂ, ਵੀ ਤੁਸੀਂ ਟੀ ਟਾਈਪ ਪਰਸਨੈਲਿਟੀ ਹੋ ਜਾਂ ਤੁਸੀਂ F type personality, feeling type personality ਹੋ ਜਾਂ, ਹਨਾ। ਲਾਸਟ ਦੋ ਪੈਰਾਮੀਟਰ ਆਉਂਦੇ ਨੇ, ਉਹ ਆਉਂਦੇ ਨੇ ਜੱਜਮੈਂਟ ਤੇ ਪਰਸੀਵਿੰਗ, ਜੇ ਤੇ ਪੀ ਆ ਜਾਂਦਾ ਹੈ। ਜੱਜਮੈਂਟ ਮਤਲਬ ਕਿਸੇ ਚੀਜ਼ ਦੇ ਬਾਰੇ ਪੱਕੀ ਰਾਏ ਕਰ ਲੈਣੀ ਹੁੰਦੀ ਹੈ, ਜਜਿੰਗ ਜੱਜਮੈਂਟ ਪਰਸਨੈਲਿਟੀ। ਤੇ ਜਿਹੜੀ ਪਰਸੀਵਿੰਗ ਹੁੰਦੀ ਹੈ, ਉਹ ਜਿਹੜਾ ਖਿੜਕੀਆਂ ਖੋਲ੍ਹ ਕੇ ਰੱਖਦਾ ਹੈ, ਮਤਲਬ ਕਿ ਜਿਹੜਾ ਸੁਣਦਾ ਹੈ ਤੇ ਪੱਕੀ ਰਾਏ ਨਹੀਂ ਬਣਾਉਂਦਾ, ਜਿਹੜਾ ਕਹਿੰਦਾ ਕਿ ਹੋ ਸਕਦਾ ਹੋ ਨਹੀਂ ਵੀ ਸਕਦਾ, ਹਨਾ, ਕੋਈ ਪੱਕੀ ਇੱਕ ਉਹਦੀ ਰਾਏ ਪਰਟੀਕੂਲਰ ਨਹੀਂ ਬਣਦੀ, ਉਸ ਟਾਈਪ ਦੀ ਪਰਸਨੈਲਿਟੀ ਹੁੰਦੀ ਹੈ।
ਜਾਊਗਾ। ਹਮੇਸ਼ਾ ਲਰਨ ਕਰਨ ਦੀ ਐਬਿਲਿਟੀ ਖੋਲ ਕੇ ਰੱਖਣੀ, ਉਹ ਪਰਸੀਵਰ ਹੁੰਦਾ ਕਿ ਉਹ ਹਮੇਸ਼ਾ ਉਹਨੂੰ ਲੱਗਦਾ ਕਿ ਹਜੇ ਵੀ ਮੈਂ ਸਿੱਖਿਆ ਨਹੀਂ, ਹਜੇ ਮੇਰਾ ਪੂਰਾ ਨਹੀਂ ਹੋਇਆ, ਹਜੇ ਤਾਂ ਮੈਂ ਹੋਰ ਸਿੱਖਣਾ। ਤਾਂ ਉਹ ਮੰਨਿਆ ਜਾਂਦਾ ਕਿ ਪੂਰੀ ਲਾਈਫ ਮੈਂ ਸਿੱਖਦਾ ਹੀ ਰਹੂੰਗਾ, ਲਰਨਿੰਗ ਚੱਲਦੀ ਰਹੂਗੀ ਮੇਰੀ, ਕਦੀ ਵੀ ਮੈਂ ਇੱਕ ਸਪੈਸੀਫਿਕ ਮੈਂ ਬਿਲਕੁਲ ਜੱਜ ਨਹੀਂ ਕਰ ਸਕਦਾ ਕਿਸੇ ਦਿਨ, ਮੈਂ ਆਦੇਸ਼ ਨਹੀਂ ਦੇ ਸਕਦਾ ਮੈਂ ਸਭ ਕੁਝ ਸਿੱਖ ਗਿਆ।
ਤੇ ਜਿਹੜੇ ਜੱਜਮੈਂਟਲ ਹੁੰਦੇ ਨੇ, ਇਹ ਬਹੁਤ ਛੇਤੀ ਇਹ ਇਹ ਕਰ ਲੈਂਦੇ ਨੇ ਕਿ ਨਾ ਮੈਨੂੰ ਸਮਝ ਆ ਗਿਆ, ਇਹਨਾਂ ਨੂੰ ਲੱਗਦਾ ਮੈਨੂੰ ਸਮਝ ਆ ਗਿਆ ਸਭ ਕੁਝ। ਤੇ ਜੱਜਮੈਂਟ ਵਾਲੇ ਜਿਹੜੇ ਲੋਕ ਹੁੰਦੇ ਨੇ, ਇਹਨਾਂ 'ਚ ਨਾ ਕੌਨਫੀਡੈਂਸ ਕਾਫੀ ਹਾਈ ਹੁੰਦਾ, because ਇਹਨਾਂ ਨੂੰ ਐਂ ਲੱਗਦਾ ਕਿ ਮੈਨੂੰ ਸਮਝ ਆ ਗਿਆ ਕਿ ਹੁਣ ਮੈਨੂੰ, ਮਤਲਬ ਇਹਨਾਂ ਦਾ ਕੌਨਫੀਡੈਂਸ ਬੜਾ ਹਾਈ ਹੁੰਦਾ, ਇਹਨੂੰ ਲੱਗਦਾ ਨਹੀਂ ਕਿ ਕੋਈ ਗਲਤੀ ਹੋ ਸਕਦੀ ਆ, ਮੈਂ ਕਰੋ। ਤਾਂ ਇਹ ਹਮੇਸ਼ਾ ਕਰਨ ਦੇ ਵਿੱਚ ਬਲੀਵ ਕਰਦੇ ਨੇ ਜੱਜਮੈਂਟਲ ਵਾਲੇ ਲੋਕ। ਜਿਹੜੇ ਪਰਸੀਵਰ ਹੁੰਦੇ ਨੇ, ਲਰਨਿੰਗ ਵਾਲੇ ਹੁੰਦੇ ਨੇ, ਇਹ ਥੋੜੇ ਕੌਨਫੀਡੈਂਸ ਦੇ ਡਾਊਨ ਹੁੰਦੇ ਨੇ। ਇਹਨਾਂ ਨੂੰ ਲੱਗਦਾ ਕਿ ਨਹੀਂ ਯਾਰ, ਮੈਨੂੰ ਸਮਝ ਤਾਂ ਆਇਆ, ਪਰ ਪਤਾ ਨਹੀਂ ਕੱਲ ਨੂੰ ਹੋਰ ਨਾ ਕੁਝ ਨਿਕਲਿਆ ਆਵੇ, ਤਾਂ ਇਹ ਡਰਦੇ ਡਰਦੇ ਚੱਲਣਗੇ ਥੋੜਾ ਜਿਹਾ ਥੋੜਾ ਜਿਹਾ। ਇਹ ਜਿਹੜੇ ਪਰਸੀਵਰ ਹੁੰਦੇ ਨੇ, ਇਹ ਰਿਸਰਚਰ ਬਣਨਗੇ, ਤੁਹਾਡੇ ਐਜੂਕੇਸ਼ਨ ਲਾਈਨ 'ਚ ਜ਼ਿਆਦਾ ਹੋਣਗੇ, ਟੀਚਰ ਹੋਣਗੇ ਤੇ ਇਹ ਪ੍ਰੋਫੈਸਰ ਹੋਣਗੇ। ਤੇ ਜਿਹੜੇ ਇਹ ਜੇ ਵਾਲੇ ਹੁੰਦੇ ਨੇ, ਬਿਜ਼ਨਸਮੈਨ ਹੁੰਦੇ ਨੇ ਜ਼ਿਆਦਾ, ਹਨਾ, ਜਿਹੜੇ ਲੋਕ ਬਹੁਤ ਵੈਲ ਆਰਗੇਨਾਈਜ਼ਡ, ਵੱਡੇ ਵੱਡੇ ਰਿਸਕ ਲੈ ਲੈਂਦੇ ਨੇ, ਕੰਪਨੀਆਂ ਖੋਲ ਲੈਂਦੇ ਨੇ, ਹੈ ਲੀਡਰ ਵੀ ਹੁੰਦੇ ਨੇ ਜੇ ਵਾਲੇ ਜ਼ਿਆਦਾ।
ਬੇਸਿਕਲੀ ਜਦ ਤੁਸੀਂ ਦੂਸਰੀ ਪਰਸਨੈਲਿਟੀ ਨੂੰ ਮਿਲਦੇ ਹੋ, ਤੁਸੀਂ ਉਹਨੂੰ ਆਪਣੇ ਬਰਾਬਰ ਰੱਖਦੇ ਹੋ, ਆਪਣੇ ਤੋਂ ਥੋੜਾ ਘੱਟ ਰੱਖਦੇ ਹੋ, ਆਪਣੇ ਤੋਂ ਥੋੜਾ ਜ਼ਿਆਦਾ ਰੱਖਦੇ ਹੋ, ਹਨਾ? ਇਦਾਂ ਮਤਲਬ ਉਹਨੂੰ ਜੱਜਮੈਂਟਲ ਤਰੀਕੇ ਨਾਲ ਦੇਖਦੇ ਹੋ ਵੀ ਤੁਸੀਂ ਇਹ ਬੰਦਾ ਮੇਰੇ ਤੋਂ ਜ਼ਿਆਦਾ ਨੌਲੇਜੇਬਲ ਲੱਗਦਾ ਹੈ ਕਿ ਮੇਰੇ ਤੋਂ ਘੱਟ ਨੌਲੇਜੇਬਲ ਲੱਗਦਾ, ਇਹਦੀ ਸੁਣਨੀ ਹੈ ਕਿ ਇਹਨੂੰ ਸੁਣਾਉਣਾ ਹੈ। ਬੇਸਿਕਲੀ ਉਹ ਉਹ ਗੱਲ ਕਹਿ ਲਓ, ਉਹ ਜੱਜਮੈਂਟਲ ਬਿਹੇਵੀਅਰ ਹੋ ਗਿਆ ਕਿ ਤੁਸੀਂ ਡਿਸਾਈਡ ਕਰ ਲੈਂਦੇ ਹੋ ਬੰਦੇ ਨਾਲ ਰਹਿ ਕੇ ਥੋੜਾ ਟਾਈਮ ਬਾਅਦ ਕਿ ਭਾਈ ਇਹਦੀ ਗੱਲ ਮੈਂ ਸੁਣਨੀ ਹੈ ਕਿ ਇਹਨੂੰ ਮੈਂ ਸੁਣਾਉਣਾ ਹੈ ਕਰਕੇ, ਹਨਾ? ਇਹ ਇਹ ਇੱਕ ਬੇਸਿਕ ਪੈਰਾਮੀਟਰ ਹੋ ਗਿਆ ਜਾਣਨ ਦਾ ਕਿ ਮੈਂ ਜੱਜਮੈਂਟਲ ਹੈ ਕਿ ਨਹੀਂ। ਤੇ ਪਰਸੀਵਰ ਜਿਹੜਾ ਹੁੰਦਾ ਹੈ, ਉਹ ਖੁੱਲਾ ਹੁੰਦਾ ਹੈ।
ਜੱਜਮੈਂਟਲ ਹੁੰਦਾ, ਉਹ ਸਿੱਧਾ ਐਕਸ਼ਨ ਕਰਦਾ, ਉਹ ਡਾਟਾ 'ਚ ਨਹੀਂ ਜਾਂਦਾ ਦੁਬਾਰਾ ਤੋਂ, ਜਾਂ ਉਹਨੇ ਉਸੇ ਟਾਈਮ ਤੇ ਇੱਕ ਰਾਏ ਬਣਾਣੀ ਤੇ ਐਕਸ਼ਨ ਕਰ ਦੇਣਾ। ਤਾਂ ਜਿਹੜਾ ਪਰਸੀਵਰ ਹੁੰਦਾ, ਉਹ ਪਰਸੀਵਰ ਪਹਿਲਾਂ ਡਾਟਾਬੇਸ 'ਚ ਜਾਊਗਾ, ਪ੍ਰੋਸੈਸ ਲੰਬਾ ਥੋੜਾ ਜਿਹਾ ਪਰਸੀਵਰ ਦਾ, ਪਰਸੀਵਰ ਥੋੜਾ ਟਾਈਮ ਲਊਗਾ, ਉਹਨੇ ਇੱਕਦਮ ਜੱਜਮੈਂਟ ਨਹੀਂ ਕਰਨੀ। ਜੇ ਜੱਜਮੈਂਟ ਲਊਗਾ, ਉਹਨੇ ਇੱਕਦਮ ਜੱਜਮੈਂਟ ਕਰ ਦੇਣੀ, ਉਹ ਉਹਦੇ 'ਚ ਤਾਂ ਉਹਦਾ ਕੌਨਫੀਡੈਂਸ ਬੜਾ ਹੀ ਹੁੰਦਾ, ਉਹ ਨਾ ਸ਼ੱਕ ਦੀ ਨਜ਼ਰ ਨਹੀਂ ਹੁੰਦੀ ਉਹਦੇ 'ਚ ਬੇਸਿਕਲੀ। ਤੇ ਉਹ ਇਹ ਜਿਹੜਾ ਪਾਰਟ ਆ, ਮਤਲਬ ਮੇਨ ਇਹ ਪਤਾ ਕਰਨਾ ਥੋੜਾ ਔਖਾ ਸੀਗਾ ਇਹ, ਪਰ ਇਹਦਾ ਜੋ ਸੌਖਾ ਤਰੀਕਾ ਇਹ ਲੱਭਦਾ, ਇਹੀ ਲੱਭਦਾ ਕਿ ਜਿਹੜੇ ਇਸ ਟਾਈਪ ਦੇ ਲੋਕ ਹੁੰਦੇ ਨੇ, ਉਹ ਇਸ ਕਿਉਂਕਿ ਉਹ ਟਾਈਮ ਨਹੀਂ ਵੇਸਟ ਕਰਦੇ ਸੋਚਣ ਸਮਝਣ 'ਚ ਜ਼ਿਆਦਾ, ਤਾਂ ਉਹ ਡਾਟਾਬੇਸ 'ਚ ਨਹੀਂ ਜਾਂਦੇ, ਤਾਂ ਉਹ ਨਾ ਉਹ ਕਾਫੀ ਜਿਹੜੇ ਪ੍ਰੈਕਟੀਕਲ ਪ੍ਰੈਕਟੀਕਲ ਹੁੰਦੇ ਨੇ ਕਾਫੀ। ਜਿਹੜੇ ਪਰਸੀਵਰ ਹੁੰਦੇ ਨੇ ਥੋੜੇ ਇੰਪ੍ਰੈਕਟੀਕਲ ਹੁੰਦੇ ਨੇ, ਥੋੜੇ ਫਿਲਾਸਫਰ ਟਾਈਪ ਹੋ ਜਾਂਦੇ ਨੇ। ਤਾਂ ਇਹਨੂੰ ਜੇ ਆਪਾਂ ਮਤਲਬ ਜੇ ਆਪਾਂ ਸਾਈਨ ਪਕੜੀਏ ਉਧਰੋਂ, ਤਾਂ ਬੱਚੇ ਦਾ ਦੇਖਣਾ ਜਾਂ ਕਿਸੇ ਦਾ ਦੇਖਣਾ, ਉਹਦੇ 'ਚ ਤੁਹਾਨੂੰ ਈਜ਼ੀਲੀ ਦਿਖ ਜੂਗਾ ਇਹ ਚੀਜ਼ ਕਿ ਕਈ ਲੋਕਾਂ ਨੂੰ ਨਾ ਆਰਗੇਨਾਈਜੇਸ਼ਨ ਸਕਿੱਲਸ ਦੀ ਬੜੀ ਅੱਛੀ ਹੁੰਦੀ ਹੈ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਲੱਗਦੀ ਆਰਗੇਨਾਈਜ਼ ਕਰਨਾ। ਤੇ ਜਿਹੜਾ ਪਰਸੀਵਰ ਹੁੰਦਾ, ਪਰਸੀਵਰ ਬੇਸਿਕਲੀ ਨਾ ਖਿੰਡਿਆ ਜਿਹਾ ਹੁੰਦਾ, ਤਾਂ ਉਹ ਕਦੀ ਦਿਮਾਗ ਇੱਧਰ ਨੂੰ ਉਹ ਨਾ ਰੂਟੀਨ 'ਚ ਨਹੀਂ ਪੈ ਸਕਦਾ ਪਰਸੀਵਰ ਛੇਤੀ, ਉਹਨੂੰ ਰੂਟੀਨ ਲਾਈਫ ਬਹੁਤ ਬੋਰਿੰਗ ਲੱਗਦੀ ਆ ਪਰਸੀਵਰ ਨੂੰ। ਤੇ ਉਹ ਕਾਫੀ, ਕਿਉਂਕਿ ਉਹ ਕਾਫੀ ਟਾਈਮ ਡਾਟਾਬੇਸ 'ਚ ਲਗਾਉਂਦਾ, ਆਪਣੇ ਦਿਮਾਗ ਦੇ ਵਿੱਚ ਸੋਚ ਸਮਝਣ ਦੇ 'ਚ ਲਗਾਈ ਜਾਂਦਾ, ਕੈਲਕੂਲੇਸ਼ਨਾਂ 'ਚ ਲਗਾਉਂਦਾ ਕਿ ਠੀਕ ਸੀ, ਗਲਤ ਸੀ, ਮੈਂ ਕੀ ਸਹੀ ਆ ਜਾਂ ਗਲਤ ਆ, ਹਨਾ, ਟਾਈਮ ਬੜਾ ਦਿੰਦਾ, ਡਿਸੀਜਨ ਮੇਕਿੰਗ ਔਖੀ ਹੁੰਦੀ ਆ ਪਰਸੀਵਰ ਦੀ।
ਤੇ ਦੂਜੀ ਚੀਜ਼, ਤੁਸੀਂ ਪਰਸੀਵਰ ਦੀ ਸੰਗਤ ਦੇ ਵਿੱਚ ਨਾ ਤੁਸੀਂ ਥੋੜਾ ਈਜ਼ੀ ਫੀਲ ਕਰਦੇ ਹੋ, ਮਤਲਬ ਕਿਉਂਕਿ ਤੁਸੀਂ ਤੁਹਾਨੂੰ ਜੱਜ ਨਹੀਂ ਕਰ ਰਿਹਾ ਹੁੰਦਾ ਕੋਈ ਵੀ ਨਾ, ਤਾਂ ਤੁਸੀਂ ਥੋੜਾ ਨਾ ਤੁਹਾਨੂੰ ਵਾਈਬਸ ਵੀ ਥੋੜੀਆਂ ਪੋਜ਼ਿਟਿਵ ਆਉਂਦੀਆਂ ਨੇ ਪਰਸੀਵਰ ਦੀ ਕੰਪਨੀ ਦੇ ਵਿੱਚ। ਈਜ਼ੀ ਗੋਇੰਗ ਪਰਸਨ ਲੱਗਦਾ ਮੈਨੂੰ ਜਿਹੜੇ ਪਰਸੀਵਰਸ ਹੁੰਦੇ ਨੇ। ਜਜਮੈਂਟਲ ਜਿਹੜੇ ਹੁੰਦੇ ਨੇ ਨਾ, ਉਹ ਥੋੜੇ ਕਿਉਂਕਿ ਤੁਹਾਨੂੰ ਦੇਖਦੇ ਨੇ, ਤੁਹਾਡੇ ਬਾਰੇ ਜਜਮੈਂਟ ਬਣਾਉਂਦੇ ਨੇ ਉਹ ਕੋਈ, ਹੈ ਨਾ, ਤੇ ਫਿਰ ਉਹ ਜਜਮੈਂਟ ਦੇ ਅਕੋਰਡਿੰਗ ਐਕਟ ਵੀ ਕਰ ਦਿੰਦੇ ਨੇ। ਤੁਹਾਡੇ ਉਹਨਾਂ ਦਾ ਬਿਹੇਵੀਅਰ ਤੁਹਾਡੇ ਟੂਵਰਡਸ ਉਸ ਤਰੀਕੇ ਦਾ ਹੋ ਜਾਂਦਾ ਹੈ ਵੀ ਜਿਸ ਤਰੀਕੇ ਨਾਲ ਉਹਨਾਂ ਨੇ ਤੁਹਾਨੂੰ ਜੱਜ ਕੀਤਾ। ਤੁਸੀਂ ਕਈ ਵਾਰ ਅਨਕੰਫਰਟੇਬਲ ਫੀਲ ਕਰਦੇ ਹੋ ਇੱਕ ਜਜਮੈਂਟਲ ਬੰਦੇ ਦੀ ਉਹਦੇ 'ਚ ਕੰਪਨੀ ਦੇ ਵਿੱਚ, ਹੈ ਨਾ, ਤੇ ਇਹ ਵੀ ਇੱਕ ਫਰਕ ਹੁੰਦਾ ਹੈ। ਪਰ ਅਗੇਨ ਉਹੀ ਚੀਜ਼, ਕੋਈ ਮਾੜਾ ਤੇ ਕੋਈ ਚੰਗਾ ਨਹੀਂ ਹੈਗਾ, ਹਰ ਚੀਜ਼ ਦੀ ਆਪਣੇ ਆਪਣੇ ਪੋਜ਼ਿਟਿਵ ਹੁੰਦੇ ਨੇ, ਆਪਣੇ ਆਪਣੇ ਨੈਗੇਟਿਵ ਹੁੰਦੇ ਨੇ। ਇਹ ਤਾਂ ਸਿਰਫ ਟਾਈਪ ਆਫ ਪਰਸਨੈਲਿਟੀ ਹੈ ਵੀ ਤੁਹਾਨੂੰ ਪਤਾ ਲੱਗੇ ਵੀ ਤੁਸੀਂ ਕਿਸ ਟਾਈਪ ਦੇ ਹੋ, ਤਾਂ ਕਿ ਤੁਸੀਂ ਆਪਣੇ ਆਪ ਨੂੰ ਜਾਣ ਸਕੋਗੇ ਵੀ ਤੁਸੀਂ ਆਪਣੀ ਫਿਕਸਡ ਰਾਏ ਕਿਵੇਂ ਕਿਉਂ ਬਣਾ ਕੇ। ਇਹਦੇ 'ਚ ਨਾ ਜਜਮੈਂਟਲ 'ਚ ਇੱਕ ਚੀਜ਼ ਇਹ ਵੀ ਹੁੰਦੀ ਹੈ, ਸਟਰੋਂਗ ਲਾਈਕਿੰਗ ਤੇ ਡਿਸਲਾਈਕਿੰਗਸ ਆ ਜਾਂਦੀਆਂ ਨੇ, ਅਪਰੋਚੇਬਲ ਨਹੀਂ ਹੁੰਦੇ ਹੈਗੇ ਜਜਮੈਂਟਲ ਲੋਕ। ਤੇ ਜਿਹੜੇ ਪਰਸੀਵਰਸ ਹੁੰਦੇ ਨੇ, ਕਿਉਂਕਿ ਈਜ਼ੀ ਗੋਇੰਗ ਹੁੰਦੇ ਨੇ, ਤੁਸੀਂ ਉਹਨੂੰ ਈਜ਼ੀਲੀ ਜਾ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੈ ਕਿ ਉਹ ਤੁਹਾਨੂੰ ਜੱਜ ਨਹੀਂ ਕਰ ਰਹੇ ਹੈਗੇ। ਉਸ
ਪਰਸੀਵਰ ਦੇ ਆਸ-ਪਾਸ ਨਾ ਫੀਅਰ ਦਾ ਔਰਾ ਘੱਟ ਹੁੰਦਾ, ਜਜਮੈਂਟਲ ਦੇ ਆਸ-ਪਾਸ ਫੀਅਰ ਦਾ ਔਰਾ ਕਾਫੀ ਹੁੰਦਾ। ਜਿਵੇਂ ਆਪਾਂ ਬੌਸ ਨਹੀਂ ਕਹਿੰਦੇ, ਅੱਛਾ ਬੌਸ ਕੌਣ ਹੁੰਦਾ? ਜਿਹਦੇ ਆਸ-ਪਾਸ ਥੋੜਾ ਡਰ ਹੁੰਦਾ, ਸਾਰੇ ਥੋੜੇ ਜਿਹੇ ਉਹਨੂੰ ਦੇਖ ਕੇ ਉਹਦੇ ਐਕਸ਼ਨਸ ਤੋਂ, because ਉਹਨੇ ਰਿਐਕਟ ਕਰਨਾ ਨਾ। ਪ੍ਰੋਜੈਕਟਸ ਰਨ ਅੱਛਾ ਕਰ ਲੈਂਦੇ ਨੇ ਜਜਮੈਂਟਲ ਲੋਕ। ਇਹਨਾਂ ਦੇ ਨਾ ਕੌਨਫੀਡੈਂਸ ਹਾਈ ਹੁੰਦਾ, ਇਹ ਇੰਪਲੀਮੈਂਟਰ ਅੱਛੇ ਹੁੰਦੇ ਨੇ, because ਇਹ ਬਲੀਵ ਕਰਦੇ ਨੇ ਜਿਹਦੇ ਚ ਇਹ ਜਦੋਂ ਇਹ ਕਰ ਰਹੇ ਨੇ ਨਾ, ਉਹ ਬਲੀਵ ਕਰਕੇ ਕਰ ਰਹੇ ਨੇ। ਪਰਸੀਵਰ ਪਰਸੀਵਰ ਕਨਫਿਊਜ਼ਡ ਸਟੇਟ ਦੇ ਵਿੱਚ ਕਰ ਰਿਹਾ, ਤਾਂ ਉਹ ਥੋੜਾ ਡਰ ਕੇ ਚੱਲਦਾ, ਤਾਂ ਉਹ ਲੰਬੇ ਪ੍ਰੋਜੈਕਟਸ, ਵੱਡੇ ਰਿਸਕ ਨਹੀਂ ਲੈ ਸਕਦਾ ਪਰਸੀਵਰ। ਜਜਮੈਂਟਲ ਵੱਡੇ ਵੱਡੇ ਲੈ। ਜਜਮੈਂਟਲ ਦਾ ਇੱਕ ਆਪਾਂ ਅੱਗੇ ਕੀਤੀ ਸੀ ਜਾਰਡਨ ਪੀਟਰਸਨ ਵਾਲੀ, ਉਹਦੇ ਚ ਆਪਾਂ ਕੀਤਾ ਸੀਗਾ ਕਿਓਸ, ਆਰਡਰ ਐਂਡ ਕਿਓਸ, ਹਨਾ? ਆਰਡਰ ਦੇ ਵਿੱਚ ਜਜਮੈਂਟਲ ਲੋਕ ਐਕਸੀਲੈਂਟ ਹੁੰਦੇ ਨੇ, ਕਿਓਸ ਦੇ ਵਿੱਚ ਪਰਸੀਵਰ ਐਕਸੀਲੈਂਟ ਹੁੰਦੇ ਨੇ।
ਤੇ ਇਹ ਸੀਗਾ ਜੀ ਪਹਿਲੀ ਜਾਣਕਾਰੀ M B T I ਦੇ ਬਾਰੇ। ਥੋੜਾ ਜਿਹਾ ਰਿਵਾਈਜ਼ ਕਰ ਲੈਂਦੇ ਹਾਂ ਆਪਾਂ। M B T I ਦੇ ਵਿੱਚ ਟੋਟਲ ਅੱਠ ਪੈਰਾਮੀਟਰ ਹੁੰਦੇ ਨੇ, ਉਹਨਾਂ ਵਿੱਚੋਂ ਤੁਸੀਂ ਕੰਬੀਨੇਸ਼ਨ ਲੱਭਣਾ ਹੈ ਕਿ ਤੁਸੀਂ ਕਿਸ ਟਾਈਪ ਦੀ ਪਰਸਨੈਲਿਟੀ ਹੈਗੇ ਹੋ। ਜਿਹੜਾ ਪਹਿਲਾ ਆਬਜੈਕਟਿਵ ਹੁੰਦਾ ਇਹਦਾ, ਉਹ ਹੁੰਦਾ ਹੈ ਇਹ ਚੈੱਕ ਕਰਨਾ ਕਿ ਆਪਾਂ ਈ ਹੈਗੇ ਆ ਕਿ ਆਪਾਂ ਆਈ ਹੈਗੇ ਆ। ਈ ਮਤਲਬ ਐਕਸਟਰੋਵਰਟ, ਆਈ ਮਤਲਬ ਇੰਟਰੋਵਰਟ। ਦੂਜੀ ਗੱਲ ਤੁਸੀਂ ਚੈੱਕ ਕਰਦੇ ਹੋ ਕਿ ਤੁਸੀਂ ਐਸ ਹੈਗੇ ਹੋ ਕਿ ਤੁਸੀਂ ਐਨ ਹੈਗੇ ਹੋ। ਐਸ ਮਤਲਬ ਸੈਂਸਿੰਗ ਟਾਈਪ ਪਰਸਨੈਲਿਟੀ, ਐਨ ਮਤਲਬ ਇੰਟਿਊਸ਼ਨ ਟਾਈਪ ਪਰਸਨੈਲਿਟੀ। ਤੀਸਰੀ ਚੀਜ਼ ਤੁਸੀਂ ਚੈੱਕ ਕਰਦੇ ਹੋ ਕਿ ਤੁਸੀਂ ਟੀ ਹੈਗੇ ਹੋ ਕਿ ਤੁਸੀਂ ਐਫ ਹੈਗੇ ਹੋ। ਟੀ ਮਤਲਬ ਤੁਸੀਂ ਥਿੰਕ ਕਰਨ ਵਾਲੇ ਪਰਸਨੈਲਿਟੀ ਹੈਗੇ ਹੋ ਕਿ ਤੁਸੀਂ ਫੀਲ ਕਰਨ ਵਾਲੇ ਪਰਸਨੈਲਿਟੀ ਹੈਗੇ ਹੋ। ਤੇ ਆਖਰੀ ਆਪਾਂ ਚੈੱਕ ਕਰਦੇ ਹਾਂ ਕਿ ਤੁਸੀਂ ਜੇ ਟਾਈਪ ਪਰਸਨੈਲਿਟੀ ਹੈਗੇ ਹੋ ਕਿ ਤੁਸੀਂ ਪੀ ਟਾਈਪ ਪਰਸਨੈਲਿਟੀ ਹੈਗੇ ਹੋ। ਜੇ ਮਤਲਬ ਤੁਸੀਂ ਜੱਜ ਜਜਮੈਂਟਲ ਪਰਸਨੈਲਿਟੀ ਹੈਗੇ ਹੋ ਕਿ ਤੁਸੀਂ ਪਰਸੀਵਿੰਗ ਪਰਸਨੈਲਿਟੀ ਹੈਗੇ ਹੋ। ਠੀਕ ਹੈ ਜੀ, ਇਹ ਚਾਰ ਚੀਜ਼ਾਂ ਦੇ ਵਿੱਚੋਂ ਆਪਾਂ ਨੂੰ ਚੂਜ਼ ਕਰਨਾ ਹੈ ਕਿ ਆਪਾਂ ਕਿਸ ਟਾਈਪ ਦੀ ਪਰਸਨੈਲਿਟੀ ਹੈਗੇ ਆ, ਤੇ ਉਸ ਟਾਈਪ ਫਿਰ ਤੁਹਾਡਾ ਉਹ ਟਾਈਪ ਬਣ ਜਾਏਗਾ, ਤੇ ਉਹ ਟਾਈਪ ਦੇ ਬਾਰੇ ਫਿਰ ਤੁਸੀਂ ਹੋਰ ਫਰਦਰ ਜਾਣਕਾਰੀ ਲੈ ਸਕਦੇ ਹੋ।
ਇਸ ਸੀਰੀਜ਼ ਦੇ ਵਿੱਚ ਆਉਣ ਵਾਲੇ ਟਾਈਮ 'ਚ ਅਸੀਂ ਬਹੁਤ ਸਾਰੀ ਡਿਸਕਸ਼ਨਸ ਤੇ ਪੋਡਕਾਸਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਉਹਨੂੰ ਵੇਖਿਓ ਤੇ ਤੁਹਾਨੂੰ ਹੋਰ ਜ਼ਿਆਦਾ ਜਾਣਕਾਰੀ ਮਿਲੇਗੀ, ਹੋਰ ਤੁਹਾਡੀ ਅੰਡਰਸਟੈਂਡਿੰਗ ਕਲੀਅਰ ਹੋਏਗੀ ਇਹਦੇ ਬਾਰੇ। ਫਿਰ ਅਸੀਂ ਇੱਕ ਇੱਕ ਪਰਸਨੈਲਿਟੀ ਕੰਬੀਨੇਸ਼ਨ ਬਾਰੇ, ਜੋ ਕਿ ਸੋਲਾਂ ਕੰਬੀਨੇਸ਼ਨ ਬਣਦੇ ਨੇ, ਹਰ ਇੱਕ ਦੇ ਬਾਰੇ ਡਿਟੇਲ ਦੇ ਵਿੱਚ ਡਿਸਕਸ਼ਨ ਕਰਾਂਗੇ। ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਹਰੇਕ ਪਰਸਨੈਲਿਟੀ ਨੂੰ ਕਿਸ ਟਾਈਪ ਦੀ ਲਾਈਫ ਸੂਟ ਕਰਦੀ ਹੈ, ਤੁਹਾਡੇ ਕਿਹੜੇ ਕਿਹੜੇ ਪ੍ਰੋਫੈਸ਼ਨਸ ਸੂਟ ਕਰਦੇ ਨੇ ਤੁਹਾਨੂੰ, ਤੇ ਤੁਹਾਡਾ ਤਰੀਕਾ ਕੀ ਹੈ, ਤੁਹਾਡੇ ਲਾਈਫ ਪਾਰਟਨਰ ਕਿੱਦਾਂ ਦੇ ਹੋਣੇ ਚਾਹੀਦੇ ਨੇ ਜਾਂ ਕੰਪੈਟੀਬਿਲਿਟੀ ਕਿੱਦਾਂ ਬਣੇਗੀ ਤੁਹਾਡੀ ਫੈਮਿਲੀ ਜਾਂ ਫਰੈਂਡਸ ਦੇ ਵਿੱਚ। ਬਹੁਤ ਹੀ ਇੰਟਰਸਟਿੰਗ ਚੀਜ਼ਾਂ ਨੇ, ਤੁਹਾਨੂੰ ਆਪਣੇ ਆਪ ਦੇ ਬਾਰੇ ਬਹੁਤ ਕੁਝ ਜਾਣਕਾਰੀ ਮਿਲੇਗੀ ਤੇ ਸਾਨੂੰ ਫੋਲੋ ਕਰਦੇ ਰਹੋ ਇਸ ਸੀਰੀਜ਼ ਦੇ ਵਿੱਚ, ਤੇ ਆਪਾਂ ਆਉਣ ਵਾਲੇ ਟਾਈਮ 'ਚ ਹੋਰ ਮਟੀਰੀਅਲ ਰਿਲੀਜ਼ ਕਰਾਂਗੇ ਜੀ। Thank you.